ਹਾਂਜੀ, ਕੀ ਨਾਮ ਹੈ ਜੀ?
ਮੇਰਾ ਜਰਨੈਲ ਸਿੰਘ ਹੈ ਜੀ, ਰੇਹੜੀ ਯੂਨੀਅਨ ਦਾ, ਜਿਹੜੀ ਰੇਹੜੀਆਂ ਨੂੰ ਬੰਦ ਕਰ ਰਹੇ ਉਹਦਾ ਸੂਬਾ ਪ੍ਰਧਾਨ ਹੈ। ਤੇ
ਕੀ ਕਹਿਣਾ ਚਾਹੁੰਦੇ ਅੱਜ ਇਕੱਠੇ ਹੋਏ ਆ?
ਇਹ ਅੱਜ ਇਕੱਠੇ ਹੋਏ ਆ ਜੀ, ਇਹਨਾਂ ਨੂੰ ਟਰੈਫਿਕ ਇੰਚਾਰਜ ਇਹਨਾਂ ਨੂੰ ਰੋਜ਼ ਕਹਿੰਦਾ ਵੀ ਆਪਦੀ ਕੋਈ ਹੱਲ ਕਰੋ, ਤੁਹਾਡੀਆਂ ਰੇਹੜੀਆਂ ਨੂੰ ਬੰਦ ਕਰੋ ਫੜ ਕੇ। ਰੋਜ਼ ਚਲਾਨ ਕੱਟਦਾ। ਗਰੀਬ ਵਿਚਾਰਾ, ਕੋਈ ਇੱਕ ਗੇੜਾ ਲੱਗਦਾ ਕਿਸੇ ਦਾ, ਕਿਸੇ ਦੇ ਦੋ ਲੱਗਦੇ ਨੇ, ਕਿਸੇ ਦਾ ਲੱਗਦਾ ਹੀ ਨਹੀਂ। ਬਹੁਤ ਪਰੇਸ਼ਾਨੀ ਆਈ ਹੈ ਇਹਨਾਂ ਨੂੰ, ਬੱਚਿਆਂ ਨੂੰ ਵਿਚਾਰੇ ਰੁਜ਼ਗਾਰ ਆਉਣ ਜਾਣ, ਸੌਦਾ ਪੱਤਾ ਲਿਜਾਣ ਕੇ ਨਹੀਂ ਤਰਸਦੇ ਨੇ ਵਿਚਾਰੇ। ਤਾਂ ਸਾਨੂੰ ਇਹ ਸਮੱਸਿਆ ਆਈ ਜਦੋਂ ਇਹਨਾਂ ਨੇ ਮੈਨੂੰ ਪ੍ਰਧਾਨ ਨੂੰ ਫੋਨ ਕੀਤਾ, ਸੂਬਾ ਪ੍ਰਧਾਨ ਨੂੰ, ਵੀ ਪ੍ਰਧਾਨ ਜੀ ਸਾਨੂੰ ਆਹ ਸਮੱਸਿਆ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਇਕੱਠੇ ਹੋ ਭਾਈ, ਇੱਥੇ ਆਪਾਂ ਡੀ ਸਾਹਿਬ ਨਾਲ ਗੱਲ ਕਰਾਂਗੇ, ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਭਾਈ ਅਸੀਂ ਆਪਦੀਆਂ ਰੇਹੜੀਆਂ ਬਣਾਈਆਂ ਨਾ, ਕਿਸੇ ਨੇ ਟੂਮਾਂ ਵੇਚ ਕੇ ਬਣਾਈਆਂ ਨਾ, ਕਿਸੇ ਨੇ ਕਰਜ਼ਾ ਲੈ ਕੇ ਬਣਾਈਆਂ ਨਾ, ਕਿਸੇ ਨੇ ਕੰਪਨੀਆਂ ਤੋਂ ਪੈਸਾ ਲੈ ਕੇ ਬਣਾਈਆਂ ਨੇ। ਇਹ ਬਣਾ ਕੇ ਅਸੀਂ ਆਪਦਾ ਰੁਜ਼ਗਾਰ ਕਰਾਇਆ, ਚਲਾਇਆ। ਜੇ ਇਹਨੂੰ ਬੰਦ ਕਰਨਗੇ ਤਾਂ ਫਿਰ ਇਹ ਸਰਕਾਰ ਜ਼ਿੰਮੇਵਾਰ ਆ ਇਸ ਦੀ। ਸਰਕਾਰ ਚੋਰ ਬਣਾਊਗੀ ਇਹਨਾਂ ਨੂੰ। ਜਦੋਂ ਰੁਜ਼ਗਾਰ ਨਾ ਰਿਹਾ ਇਹਨਾਂ ਕੋਲੇ, ਫਿਰ ਚੋਰ ਹੀ ਬਣਨਗੇ, ਫਿਰ ਹੋਰ ਕੀ ਬਣਨਗੇ ਇਹ? ਜਦੋਂ ਰੁਜ਼ਗਾਰ ਕੋਈ ਹੈ, ਰੁਜ਼ਗਾਰ ਦੇਣ ਦੀ ਬਜਾਏ ਸਰਕਾਰ ਰੁਜ਼ਗਾਰ ਖੋਹਣ ਲੱਗ ਰਹੀ ਹੈ ਇਹਨਾਂ ਦਾ। ਤੇ ਹੋਰ ਦੱਸੋ ਕੀ ਕਰੂਗੀ ਸਰਕਾਰ? ਸਰਕਾਰ ਨੇ ਅੱਜ ਤੱਕ ਇਹਨਾਂ ਰੇਹੜੀਆਂ ਬਾਰੇ ਇਹਨਾਂ ਚਾਵਾਂ ਨਾਲ ਸਰਕਾਰ ਬਣਾਈ ਸੀ, ਹਜੇ ਤੱਕ ਸਾਡੇ ਮੂਹਰੋਂ ਸਟਿੱਕਰ ਨਹੀਂ ਲਹੇ ਰੇਹੜੀਆਂ ਦੇ ਉੱਤੋਂ। ਮੋਟਰਸਾਈਕਲ ਰੇਹੜੀਆਂ ਦੇ ਉੱਤੇ ਸਟਿੱਕਰ ਲੱਗੇ ਹੋਏ ਸੀ ਮਾਨ ਸਰਕਾਰ ਦੇ, ਹਜੇ ਤੱਕ ਲਹੇ ਨਹੀਂ। ਮਾਨ ਸਰਕਾਰ ਨੇ ਉੱਥੇ ਵਿੱਚ ਵਿਧਾਨ ਸਭਾ 'ਚ ਬਹਿ ਕੇ ਜਾ ਕੇ ਉਹਨਾਂ ਨੇ ਮੂੰਹ ਵੀ ਨਹੀਂ ਖੋਲ੍ਹਿਆ ਇਹ ਰੇਹੜੀਆਂ ਬਾਰੇ, ਸਾਡੀਆਂ ਬਾਰੇ ਵੀ ਇਹ ਭਾਈ ਚੱਲਣੀਆਂ ਚਾਹੀਦੀਆਂ ਨੇ। ਉਦੋਂ ਅਸੀਂ ਵੱਡਾ ਇਕੱਠ ਕੀਤਾ, ਧੂਰੀ ਕੀਤਾ, ਉਦੋਂ ਫੇਰ ਚਲਾਈਆਂ ਇਹ।
ਪੁਲਿਸ ਵੱਲੋਂ ਇਹ ਆਰੋਪ ਲਾਏ ਜਾ ਰਹੇ ਆ ਵੀ ਕੁਝ ਕੁ ਰੇਹੜੀਆਂ ਵਾਲੇ ਆ ਚੋਰੀ ਦੇ ਮੋਟਰਸਾਈਕਲ ਕਬਾੜੀਆਂ ਤੋਂ ਖਰੀਦ ਕੇ ਰੇਹੜੀਆਂ ਚਲਾਉਂਦੇ ਆ।
ਚਲੋ ਉਹ ਦੇਖੋ, ਉਹ ਸਾਡਾ ਕੰਮ ਨਹੀਂ, ਉਹ ਪੁਲਿਸ ਦਾ ਕੰਮ ਹੈ। ਪੁਲਿਸ ਰੋਕ ਕੇ ਉਹਨੂੰ, ਜਿਹਦੇ ਕੋਲੇ ਨਹੀਂ ਕਾਪੀ ਜਾਂ ਕੋਈ ਚੋਰੀ ਦਾ ਲੱਗਦਾ ਹੈ, ਚੋਰੀ ਵਾਲੇ ਦੀ ਬਿਲਕੁਲ ਅਸੀਂ ਜਥੇਬੰਦੀ ਵੱਲੋਂ ਡਾਕਟਰ ਅੰਬੇਦਕਰ ਯੂਨੀਅਨ, ਸਾਡੀ ਮੋਟਰਸਾਈਕਲ ਯੂਨੀਅਨ ਹੈ, ਉਹ ਅਸੀਂ ਜੇ ਨਹੀਂ ਮਦਦ ਕਰਾਂਗੇ ਉਹਦੀ, ਜਿਹੜਾ ਚੋਰੀ ਦਾ ਮੋਟਰਸਾਈਕਲ ਆ ਬੇਸ਼ੱਕ ਫੜ ਲੈਣ ਉਹਨੂੰ।
ਤੁਹਾਡੀ ਯੂਨੀਅਨ ਦੇ ਕਿੰਨੇ ਹੈਗੇ ਜਿਹੜੇ ਵਿਅਕਤੀ ਨੇਗੇ?
ਹਾਂਜੀ।
ਕਿੰਨੇ ਕੁ ਵਿਅਕਤੀ, ਕਿੰਨੇ ਰੇਹੜੀਆਂ ਹੈਗੇ ਤੁਹਾਡੇ ਜੀ?
ਇੱਥੇ ਤਾਂ ਮਤਲਬ ਹੈਗੀ 1000 ਰੇਹੜੀ ਦਾ ਗੇੜਾ।
ਸਭ ਦੇ ਕਾਗਜ਼ ਪੱਤਰ ਪੂਰੇ ਹੈਗੇ ਇਹਨਾਂ ਦੇ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਸੂਬਾ ਪ੍ਰਧਾਨ ਆ, ਮੈਂ ਮਾਨਸਾ ਤੋਂ ਆ, ਮੈਂ ਸੂਬਾ ਪ੍ਰਧਾਨ ਆ ਰੇਹੜੀਆਂ ਦਾ। ਮੈਂ ਮਾਨਸਾ ਪਿੰਡ ਆ ਮੇਰਾ, ਮਾਨਸਾ ਤੋਂ।
ਜਿਨ੍ਹਾਂ ਦੇ ਕਾਗਜ਼ ਪੂਰੇ ਨਹੀਂ, ਜੇ ਉਹਨਾਂ ਦੇ ਚਲਾਨ ਕਰਦੇ ਆ ਜਾਂ ਬਾਉਂਡ ਕਰਦੇ ਆ, ਕੀ ਤੁਸੀਂ ਨਾਲ ਜਾਓਗੇ ਉਹਨਾਂ ਦੇ?
ਜਿਨ੍ਹਾਂ ਦੇ ਕਾਗਜ਼ ਪੂਰੇ ਨੇ, ਜਿਨ੍ਹਾਂ ਕੋਲ ਕਾਪੀ ਆ ਬਣੀ ਹੋਈ, ਉਹਦੇ ਨਾਲ ਜਾਵਾਂਗੇ ਅਸੀਂ, ਬਿਲਕੁਲ ਜਾਵਾਂਗੇ, ਡਟ ਕੇ ਮਦਦ ਕਰਾਂਗੇ।
ਜਿਹਦੇ ਕੋਲੇ ਕੋਈ ਕਾਗਜ਼ ਪੱਤਰ ਨਹੀਂ, ਉਹਦੇ ਨਾਲ ਤਾਂ ਨਹੀਂ ਜਾਂਦੇ?
ਜਿਹਦੇ ਕੋਲੇ ਕਾਗਜ਼ ਪੱਤਰ ਨਹੀਂ, ਉਹਦੇ ਨਾਲ ਨਹੀਂ ਜਾਵਾਂਗੇ।
ਰੇਹੜੀਆਂ ਤੇ ਗੱਲ।
ਹਾਂਜੀ ਵੀਰ ਜੀ, ਕੀ ਨਾਮ ਹੈ?
ਕਸ਼ਮੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਧਰਨਾ?
ਅਸੀਂ ਜਗਾੜੂ ਰੇਹੜੀਆਂ ਵਾਲੇ ਲੇਬਰ ਵਾਲੇ ਹੈਗੇ ਜੀ, ਜਗਾੜੂ ਰੇਹੜੀਆਂ ਚਲਾਉਂਦੇ ਆ, ਅਸੀਂ ਆਪਦੀ ਕਿਰਤ ਕਰਦੇ ਆ ਜੀ। ਤੇ ਪੁਲਿਸ ਪ੍ਰਸ਼ਾਸਨ ਸਾਡੇ ਚਲਾਨ ਕੱਟੀ ਜਾਂਦੀ ਆ, ਇੱਕ ਇੱਕ ਬੰਦੇ ਤੇ ਦੋ ਦੋ ਵਾਰੀ ਚਲਾਨ ਕੱਟੀ ਜਾਂਦੇ ਜੀ। ਤੇ ਸਾਡੇ ਪਿੰਡ ਦਾ ਨਾਲ ਮੁੰਡਾ ਸਾਥੀ ਹੈਗਾ, ਉਹਦਾ ਦੂਜੀ ਵਾਰ ਕੱਲ੍ਹ ਰੋਕਿਆ ਉਹਨੂੰ, ਤੇ ਅਸੀਂ ਇਹਦੇ ਕਰਕੇ ਰੋਸ ਕਰਦੇ ਆ ਜੀ।
ਕਾਰਨ ਕਿ ਕਿਉਂ ਕੱਟ ਰਹੇ ਹੈਗੇ? ਕੀ ਕਹਿੰਦੇ?
ਬਸ ਉਹ ਕਹਿੰਦੇ ਵੀ ਸਕੈਪ ਉੱਪਰੋਂ ਆਰਡਰ ਆਏ ਆ ਜੀ ਕਹਿੰਦੇ।
ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਜਿਵੇਂ ਪਹਿਲਾਂ ਵੀ ਬਜ਼ੁਰਗ ਕਹਿ ਕੇ ਗਏ ਆ ਵੀ ਸਰਕਾਰ ਬਣਾਉਣ 'ਚ ਬਹੁਤ ਵੱਡਾ ਯੋਗਦਾਨ ਸੀ, ਪਰ
ਯੋਗਦਾਨ ਤਾਂ ਸੀਗਾ ਸੀਗਾ ਜੀ ਸਾਡਾ, ਗਰੀਬ ਗੁਰਬੇ ਨੇ ਇਹਨਾਂ ਨੂੰ ਬਣਾਇਆ ਜੀ ਤੇ ਉਹ ਨਹੀਂ ਕਰ ਰਹੇ ਜੀ। ਗਰੀਬ ਗੁਰਬੇ ਵੱਲ ਵੇਖ ਹੀ ਨਹੀਂ ਰਹੇ ਜੀ। ਅਸੀਂ ਆਪਦੀ ਕਿਰਤ ਕਰਦੇ ਹਾਂ, ਸਾਨੂੰ ਨੌਕਰੀਆਂ ਦੇ ਦੇਣ, ਅਸੀਂ ਰੇਹੜੀਆਂ ਬੰਦ ਕਰ ਦੇਣੇ ਜੀ।
ਇੱਕ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਵੀ ਜਿਹੜੇ ਚੋਰੀਆਂ ਵਾਲੇ ਮੋਟਰਸਾਈਕਲ ਹੈਗੇ ਨੇ ਕੁਝ, ਉਹਨਾਂ ਦੇ ਨਾਲ ਉਹ ਤੁਹਾਡੇ ਉਹਨਾਂ ਦੀ ਹਮਾਇਤ ਕਰਦੇ ਹੋ ਕਿ ਨਹੀਂ?
ਨਹੀਂ, ਸਾਡੀ ਕੋਈ ਹਮਾਇਤ ਨਹੀਂ ਜੀ ਉਹਨੂੰ। ਰੇਹੜੀ ਸਾਡੇ ਸੁਧੇ ਉਸ ਬੰਦੇ ਨੂੰ ਵੀ ਅੰਦਰ ਕਰ ਦੇਣ, ਸਾਨੂੰ ਕੋਈ ਦੁੱਖ ਨਹੀਂ ਗਾ ਜੀ। ਜਿਹਦੇ ਕੋਲੇ ਕਾਗਜ਼ ਪੂਰੇ ਉਹਨੂੰ ਉਹ ਕਰਨ। ਹਾਂ, ਉਹਨੂੰ ਤਾਂ ਮਜ਼ਦੂਰੀ ਕਰ। ਹੈ ਜੀ।
ਰੇਹੜੀ ਚਲਾਈ ਨਹੀਂ ਜਾ ਰਹੀ ਅੱਜ?
ਅੱਜ ਸਭ ਬੰਦ ਆ ਜੀ ਸਾਡੀਆਂ ਰੇਹੜੀਆਂ।
ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕਰ ਰਹੇ ਹੋ?
ਹਾਂ ਜੀ, ਇਸੇ ਗੱਲ ਬਾਰੇ ਕਰਦੇ ਜੀ ਵੀ ਸਾਡੇ ਚਲਾਨ ਨਾ ਕੱਟੇ ਆ, ਸਾਨੂੰ ਰੁਜ਼ਗਾਰ ਮਿਲੇ, ਸਾਡਾ ਕੰਮ ਚੱਲੇ ਜੀ।
ਜਿਹੜੇ ਬੋਲਦੇ ਰਹੇ ਉਹ ਬੋਲ ਲੈਣੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਹਰਵਿੰਦਰ ਸਿੰਘ ਸੇਮਾ, ਸੂਬਾ ਜਨਰਲ ਸਕੱਤਰ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ।
ਕੀ ਕਹਿਣਾ ਚਾਹੋਗੇ ਅੱਜ ਰੇਹੜੀਆਂ ਵਾਲਿਆਂ
ਅੱਜ ਰੇਹੜੀ ਵਾਲੇ ਜਿਹੜੇ ਮਜ਼ਦੂਰ, ਸਾਡੇ ਸਾਥੀ ਜਰਨੈਲ ਸਿੰਘ ਨੇ ਮੈਨੂੰ ਮੈਸੇਜ ਲਾਇਆ ਸੀ ਵੀ ਸਾਡਾ ਇੱਕ ਰੋਸ ਪ੍ਰਦਰਸ਼ਨ ਹੈ, ਕਿਉਂਕਿ ਰੇਹੜੀਆਂ ਵਾਲਿਆਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ, ਚਲਾਨ ਕੱਟੇ ਜਾ ਰਹੇ ਆ ਬਿਨਾਂ ਮਤਲਬ ਤੋਂ, ਵੀ ਇਹਨਾਂ ਨੂੰ ਬਿਨਾਂ ਮਤਲਬ ਤੋਂ ਪਰੇਸ਼ਾਨ ਕਰਿਆ ਜਾ ਰਿਹਾ, ਉਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਤੇ ਡੀਸੀ ਸਾਹਿਬ ਨੂੰ ਇਹਨਾਂ ਨੇ ਇੱਕ ਮੰਗ ਪੱਤਰ ਵੀ ਦੇਣ ਦਾ ਬਣਾਇਆ ਵੀ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ ਵੀ ਜਿਹੜਾ ਬਿਨਾਂ ਮਤਲਬ ਤੋਂ ਜਿਨ੍ਹਾਂ ਕੋਲੇ ਕਾਗਜ਼ ਕਾਪੀਆਂ ਪੂਰੇ ਆ, ਸਭ ਮੋਟਰਸਾਈਕਲ ਉਹਨਾਂ ਦੇ ਨਾਂ ਤੇ ਹੈ, ਵੀ ਉਹਨਾਂ ਨੂੰ ਵੀ ਪਰੇਸ਼ਾਨ ਕਰਨਾ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਜਾਵੇ। ਇਹੀ ਇਹਨਾਂ ਨੇ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ। ਅਸੀਂ ਤਾਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਇਸ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ, ਜਿਹੜੀ ਸਰਕਾਰ ਬੜੇ ਚਾਵਾਂ ਨਾਲ, ਜਿਵੇਂ ਇਹਨਾਂ ਨੇ ਦੱਸਿਆ ਵੀ ਬੜੇ ਚਾਵਾਂ ਨਾਲ ਲੋਕਾਂ ਨੇ ਬਣਾਇਆ ਸੀ ਵੀ ਆਮ ਆਦਮੀ ਦੀ ਸਰਕਾਰ ਹੈ, ਪਰ ਸਭ ਤੋਂ ਪਹਿਲਾਂ ਹੀ ਇਹਨਾਂ ਨੇ ਜਿਹੜਾ ਹਮਲਾ ਰੇਹੜੀ ਮਜ਼ਦੂਰਾਂ ਤੇ ਕੀਤਾ ਸੀ, ਉਸ ਤੋਂ ਬਾਅਦ ਅਸੀਂ ਵੱਡਾ ਪ੍ਰਦਰਸ਼ਨ ਵੀ ਕੀਤਾ, ਧੂਰੀ ਦੇ ਵਿੱਚ ਵੀ ਵੱਡਾ ਇਕੱਠ ਕਰਿਆ ਸੀਗਾ ਮਜ਼ਦੂਰਾਂ ਵੱਲੋਂ, ਤਾਂ ਉਸ ਤੋਂ ਬਾਅਦ ਕੁਛ ਟਿਕਾ ਰਿਹਾ। ਪਰ ਹੁਣ ਫੇਰ ਅੱਜ ਵੀ ਫੇਰ ਇੱਕ ਨਵਾਂ ਮੁੱਖ ਮੰਤਰੀ ਦਾ ਬਿਆਨ ਆ ਕਿ ਜਿਹੜੇ ਧਰਨੇ ਪ੍ਰਦਰਸ਼ਨ ਕਰਨਗੇ ਉਹ ਆਪਦਾ ਚੌਕਸ ਰਹਿਣ ਤੇ ਅਸੀਂ ਇੱਕ ਸਖਤ ਕਾਰਵਾਈ ਕਰਾਂਗੇ। ਸੋ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੀ ਸਰਕਾਰ ਹੀ ਧਰਨਿਆਂ ਚੋਂ ਨਿਕਲੀ ਹੈ, ਜਿਹੜੀ ਸਰਕਾਰ ਦਾ ਅੱਜ ਜਿਹੜਾ ਉਹਨਾਂ ਦਾ ਆਲ ਇੰਡੀਆ ਦਾ ਕਨਵੀਨਰ ਕੇਜਰੀਵਾਲ ਕੁੰਡੀਆਂ ਲਾਉਂਦਾ ਸੀ ਲੋਕਾਂ ਦੇ ਹੱਕ 'ਚ, ਧਰਨੇ ਲਾ ਕੇ ਜਿਹੜਾ ਜਤਾਉਂਦਾ ਸੀ ਰੋਸ, ਐਲਜੀ ਦੇ ਖਿਲਾਫ ਵੀ ਮੁੱਖ ਮੰਤਰੀ ਹੋਣ ਦੇ ਬਾਵਜੂਦ ਧਰਨੇ ਲਾਏ, ਤੇ ਅੱਜ ਮੁੱਖ ਮੰਤਰੀ ਪੰਜਾਬ ਦਾ ਧਮਕੀਆਂ ਦਿੰਦਾ। ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਕੱਲ੍ਹ ਨੂੰ ਵੀ ਪੂਰੇ ਪੰਜਾਬ ਦੇ ਵਿੱਚ ਸਰਕਾਰ ਦੀਆਂ ਅਰਥੀਆਂ, ਮਾਨ ਦੀਆਂ ਅਰਥੀਆਂ ਸਾੜਾਂਗੇ। ਸੋ ਜਿਹੜਾ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਵੀ ਅਸੀਂ ਅੱਜ ਕਹਿਣਾ ਚਾਹੁੰਦੇ ਹਾਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਵੀ ਜੇ ਰੁਜ਼ਗਾਰ ਨਹੀਂ ਦੇ ਸਕਦੀ ਸਰਕਾਰ, ਤਾਂ ਫਿਰ ਗਰੀਬ ਲੋਕਾਂ ਨੇ ਜਿਹੜੇ ਆਪਦੇ ਜੁਗਾੜ ਬਣਾ ਕੇ ਰੁਜ਼ਗਾਰ ਚਲਾਇਆ, ਉਹਨਾਂ ਨੂੰ ਖੋਹਣਾ ਵੀ ਉਹਨਾਂ ਦੀ ਕੋਈ ਮੰਨ ਲਓ ਹੱਕ ਨਹੀਂ ਹੈਗਾ। ਨਹੀਂ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਸਾਰੇ ਥਾਵਾਂ ਤੇ ਰੇਹੜੀਆਂ ਵਾਲਿਆਂ ਨੂੰ ਸੜਕਾਂ ਤੇ ਉਤਾਰਾਂਗੇ।
ਟ੍ਰੈਫਿਕ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਵੀ ਕੁਝ ਜਿਹੜੀਆਂ ਰੇਹੜੀਆਂ ਹੈਗੀਆਂ ਉਹਨਾਂ ਦੇ ਕਾਗਜ਼ ਪੱਤਰ ਨਹੀਂ, ਇਸ ਕਰਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ।
ਕਾਗਜ਼ ਪੱਤਰ ਵਾਲੇ ਮਾਮਲੇ ਤੇ ਤਾਂ ਦੇਖੋ, ਮੈਂ ਕਹਿਣਾ ਵੀ ਚਾਹੂੰਗਾ, ਸਾਰੇ ਜਿੰਨੇ ਵੀ ਸਾਥੀ ਰੇਹੜੀ ਮਜ਼ਦੂਰ ਹੈ, ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਘੱਟੋ ਘੱਟ ਆਪਦੇ ਕਾਗਜ਼ ਪੱਤਰ ਪੂਰੇ ਲੈ ਕੇ ਚੱਲਣ, ਕਿਉਂਕਿ ਜੇ ਅੱਜ ਇਸ ਆੜ ਦੇ ਵਿੱਚ ਚੋਰ ਆ ਕੇ ਤੁਹਾਡੇ ਵਿੱਚ ਰਲਦੇ ਆ ਤਾਂ ਤੁਹਾਨੂੰ ਸਾਰਿਆਂ ਨੂੰ ਬਦਨਾਮ ਕੀਤਾ ਜਾਊਗਾ, ਜਿਹਦੇ ਕਰਕੇ ਕਾਗਜ਼ ਪੱਤਰ ਦਾ ਜੇ ਮੰਨ ਲਓ ਮੈਂ ਵੀ ਗੱਡੀ ਚਲਾਉਣਾ ਤਾਂ ਮੈਨੂੰ ਵੀ ਇਸ ਗੱਲ ਦਾ ਹੁੰਦਾ ਹੈ ਵੀ ਜੇ ਕੱਲ੍ਹ ਨੂੰ ਟ੍ਰੈਫਿਕ ਵਾਲਾ ਕੋਈ ਰੋਕਦਾ ਤਾਂ ਮੈਂ ਕੀ ਜਵਾਬ ਦੇਊਂਗਾ। ਸੋ ਇਹ ਗੱਲਾਂ ਤਾਂ ਜ਼ਰੂਰੀ ਆ ਵੀ ਆਪਦੇ ਕਾਗਜ਼ ਪੱਤਰ ਪੂਰੇ ਰੱਖਣ। ਜੇ ਕੋਈ ਅਜਿਹਾ ਬੰਦਾ ਆਉਂਦਾ ਤਾਂ ਅਸੀਂ ਉਹਦੀ ਕਦੇ ਵੀ ਮਦਦ ਨਹੀਂ ਕਰਾਂਗੇ, ਇਹ ਧਿਆਨ ਰੱਖਿਆ ਜਾਵੇ। ਧੰਨਵਾਦ।